ਬਰਜਿੰਦਰ ਸਿੰਘ ਹਮਦਰਦ ਜਿਹੜੇ Ajit ਅਖਬਾਰ ਦੇ ਮੁੱਖ ਸੰਪਾਦਕ ਨੇ, ਉਹ ਧੂਰੀ ਦੀ ਕੋਰਟ ਤੋਂ ਪੀਓ ਕਰਾਰ ਹੋਏ ਹੋਏ ਨੇ। ਦੋ ਹਜ਼ਾਰ ਛੇ ਦੇ ਪੀਓ ਕਰਾਰ ਨੇ, ਦੋ ਹਜ਼ਾਰ ਸੋਲਾਂ ਦੀ ਸਰਕਾਰ ਨੇ ਉਹਨਾਂ ਨੂੰ, ਅਕਾਲੀ ਸਰਕਾਰ ਨੇ ਉਹਨਾਂ ਨੂੰ ਪਦਮ ਭੂਸ਼ਣ ਦਵਾਤਾ। ਹੁਣ ਮੈਂ ਇਹ ਸਵਾਲ ਸੀ ਜਿਹੜਾ ਜਨਤਕ ਕਰਤਾ, ਉਹ ਹੁਣ ਨਾ ਤਾਂ ਮੇਰੇ ਕਹੇ ਤੋਂ ਉਹਦਾ ਉਹ ਪੀਓ ਹਾਜ਼ਰ ਹੋਇਆ ਅਦਾਲਤ ਦੇ ਵਿੱਚ, ਨਾ ਹੀ ਮੇਰੇ ਕਹਿਣ ਤੋਂ ਉਹਦਾ ਪਦਮ ਭੂਸ਼ਣ ਜਿਹੜਾ ਉਹ ਵਾਪਸ ਗਿਆ। ਉਹ ਸ੍ਰੀ ਮਾਨ ਜੀ ਨੇ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਕੇ ਜਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਕਹਿ ਕੇ, ਜਿਵੇਂ ਮਰਜ਼ੀ ਕਰਾ ਕਰਕੇ ਸਿਫਾਰਸ਼ਾਂ, ਮੇਰੇ ਤੇ ਇੱਕ ਪਰਚਾ ਦਰਜ ਕਰਾਤਾ ਪੰਜ ਮਈ ਉੱਨੀ ਸੌ ਸੋਲਾਂ, ਸੌਰੀ ਦੋ ਹਜ਼ਾਰ ਸੋਲਾਂ ਨੂੰ। ਸੋ ਕੀ ਕੀ ਹੋਇਆ? ਸੱਚ ਬੋਲ ਕੇ ਮੈਂ ਕੀ ਕੱਢਿਆ? ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਹੁਣ ਤੱਕ ਅਕਾਲੀਆਂ ਦੀ ਸਰਕਾਰ ਰਹੀ, ਕਾਂਗਰਸ ਦੀ ਰਹੀ ਤੇ ਹੁਣ ਆਪ ਦੀ ਹੈ। ਤਿੰਨਾਂ ਸਰਕਾਰਾਂ ਨੇ ਮੈਨੂੰ ਉਸੇ Ajit ਦੀ ਲੜਾਈ ਕਰਕੇ, Ajit ਅਖਬਾਰ ਦੇ ਸੰਪਾਦਕ ਨੂੰ ਪੀਓ ਕਹਿਣ ਕਰਕੇ ਤਿੰਨੇ ਸਰਕਾਰਾਂ ਨੇ ਮੇਰੇ ਤੇ ਪਰਚੇ ਦਰਜ ਕਰਤੇ। ਮੈਂ ਕਿਹੜੀ ਸਰਕਾਰ ਨੂੰ ਚੰਗਾ ਕਰਾਂ? ਦੂਜੀ ਗੱਲ, ਅੱਜ ਦੀ ਘੜੀ ਜਿਹੜਾ ਆਪਾਂ ਕਹਿੰਦੇ ਹਾਂ ਕਿ ਪੱਤਰਕਾਰ ਜਿਹੜੇ ਹੈਗੇ ਨੇ ਉਹ ਇੱਕ ਮੁੱਠ ਨਹੀਂ, ਇਕਜੁੱਟ ਨਹੀਂ ਹੁੰਦੇ। ਉਹ ਇਕਜੁੱਟ ਇੱਕ ਮੁੱਠ ਇਸੇ ਕਰਕੇ ਨਹੀਂ ਹੁੰਦੇ ਕਿਉਂਕਿ ਹਰ ਬੰਦਾ ਦਾ ਆਪਣਾ ਆਪਣਾ ਮੁਫਾਦ ਜੁੜਿਆ ਹੋਇਆ, ਕਿਸੇ ਨਾ ਕਿਸੇ ਤੋਂ ਕੋਈ ਨਾ ਕੋਈ ਕੰਮ ਮਿਲਿਆ ਹੋਇਆ, ਕੋਈ ਕਿਸੇ ਤੋਂ ਕਿਸੇ ਨੇ ਬੱਚਾ ਲਵਾਇਆ, ਕਿਸੇ ਨੇ ਕੁਝ ਪੜ੍ਹਾਇਆ, ਕਿਸੇ ਨੇ ਕੁਝ ਕਰਾਇਆ। ਇਹ ਜਿਹੀਆਂ ਗੱਲਾਂ ਜਦੋਂ ਪੱਤਰਕਾਰੀ 'ਚ ਅਸੀਂ ਆਪਣਾ ਬਿਜ਼ਨਸ ਤੋਰਦੇ ਜਾਂ ਪੱਤਰਕਾਰੀ ਨੂੰ ਆਪਣੇ ਅਸੀਂ ਧੰਦਿਆਂ ਦਾ ਔਜ਼ਾਰ ਬਣਾ ਲਿਆ, ਫਿਰ ਅਸੀਂ ਪੇਸ਼ਾ ਪੱਤਰਕਾਰੀ ਨਹੀਂ ਕਰ ਸਕਦੇ। ਇਸ ਤੋਂ ਸਾਨੂੰ ਦੂਰ ਰਹਿਣਾ ਚੰਗਾ ਹੈ। ਅੱਜ ਦੀ ਘੜੀ ਜਿਵੇਂ ਪ੍ਰੈਸ ਆਜ਼ਾਦ ਹੈ, ਹਰੇਕ ਕਹਿੰਦਾ ਜੀ ਪ੍ਰੈਸ ਆਜ਼ਾਦ ਹੈ, ਪ੍ਰੈਸ ਆਜ਼ਾਦ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਪ੍ਰੈਸ ਆਜ਼ਾਦ ਹੈ। ਸਰਕਾਰਾਂ ਕਹਿੰਦੀਆਂ ਕਿ ਪ੍ਰੈਸ ਨਾਮ ਦੀ ਕੋਈ ਚੀਜ਼ ਨਹੀਂ। ਸਰਕਾਰਾਂ ਨੇ ਹੁਣ ਤੱਕ ਕਿਸੇ ਵੀ ਪ੍ਰੈਸ ਨੂੰ, ਕਿਸੇ ਵੀ ਪੱਤਰਕਾਰ ਨੂੰ ਕੋਈ ਵੀ ਜਿਹੜੀ ਹੈਗੀ ਆ ਉਹ ਨਹੀਂ ਦਿੱਤਾ ਕਿ ਹਾਂ ਜੀ, ਮਤਲਬ ਇਹ ਕਿਹਾ ਹੀ ਨਹੀਂ ਹੈਗਾ ਕਿ ਹਾਂ ਜੀ ਇਹ ਬੰਦਾ ਨਿਰਪੱਖ ਹੈ। ਹੁਣ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਕਹਿੰਦੀਆਂ ਨੇ ਅਖਬਾਰ ਪੱਤਰਕਾਰਾਂ ਦੇ, ਸਰਕਾਰਾਂ ਜਿਹੜੀਆਂ ਹੈਗੀਆਂ ਨੇ ਪੱਤਰਕਾਰਾਂ ਤੇ ਅਹ ਹਮਲੇ ਕਰ ਰਹੀਆਂ ਨੇ, ਪ੍ਰੈਸ ਤੇ ਹਮਲਾ ਕਰ ਰਹੀਆਂ ਨੇ। ਉਹ ਕਹਿੰਦੇ ਨੇ ਉਹ ਹੁਣ ਸੱਚ ਬੋਲ ਰਹੇ ਨੇ। ਉਹਨਾਂ ਨੂੰ ਹੁਣ ਹੁਣ ਪ੍ਰੈਸ ਦਾ ਦੁੱਖ ਜਾਗ ਗਿਆ ਜਦੋਂ ਸੱਤਾ ਤੋਂ ਬਾਹਰ ਆ ਗਏ। ਜਦੋਂ ਸੱਤਾ ਸੁਣਦੇ ਨੇ, ਮੈਂ ਕਹਿੰਦਾ ਉਹੀ ਉਹੀ ਕਾਂਗਰਸੀ, ਉਹੀ ਅਕਾਲੀ ਮੈਨੂੰ ਦੱਸਣ ਵੀ ਕੀ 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 ਮਕਸਦ ਕੀ ਸੀ ਪਰਚੇ ਦਰਜ ਕਰਾਉਣ ਦਾ, ਝੂਠੇ ਪਰਚੇ ਦੀ ਵੀ ਇੱਕ ਬੰਦਾ ਪੀਓ ਹੈ, ਮਤਲਬ ਕੀ ਬਣਦਾ ਕਿ ਉਸ ਪ੍ਰੈਸ ਦਾ ਬੰਦਾ ਉਹ ਪੀਓ ਹੈ, ਤੁਸੀਂ ਉਹਨੂੰ ਪਦਮ ਭੂਸ਼ਣ ਦਵਾ ਰਹੇ ਹੋ। ਫਿਰ ਤੁਸੀਂ ਕਦੇ ਉਹਦੇ ਪੈਰੀਂ ਹੱਥ ਲਾ ਰਹੇ ਹੋ, ਕਦੇ ਕਹਿੰਦੇ ਜੀ ਇਹ ਬੰਦਾ ਵਿਦਵਾਨ। ਮੈਂ ਮੈਂ ਨਹੀਂ ਮੰਨਦਾ, ਮੈਂ ਮੰਨਦਾ ਕਿ ਗੁਰਜਿੰਦਰ ਸਿੰਘ ਬਹੁਤ ਵੱਡਾ ਵਿਦਵਾਨ ਹੈ, ਬਹੁਤ ਵਧੀਆ ਲੇਖਕ ਹੈ, ਲਿਖਾਰੀ ਹੈ, ਉਹਨੇ ਬਹੁਤ ਮਸਲੇ ਹੋਣੇ, ਪਰ ਉਹ ਬੰਦਾ ਕਾਨੂੰਨ ਦਾ ਮੁਜਰਮ ਤਾਂ ਹੈ ਨਾ। ਅੱਜ ਮੇਰੇ ਤੇ ਪਰਚੇ ਦਰਜ ਨੇ ਜੀ, ਮੇਰਾ ਪਾਸਪੋਰਟ ਨਹੀਂ ਬਣ ਸਕਦਾ, ਪਰ ਉਹ ਬੰਦਾ ਬਾਹਰ ਵੀ ਜਾਂਦਾ, ਬਾਹਰ ਆਉਂਦਾ ਵੀ ਹੈ।
ਸੋ ਇਹ ਚੀਜ਼ਾਂ ਨੇ ਇੱਥੇ ਆ ਕੇ ਮੈਂ ਤਾਂ ਮੈਂ ਤਾਂ ਪਿੱਛੇ ਜੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਹੈਗਾ ਉਹਦੇ ਇਸ਼ਤਿਹਾਰ ਤੋਂ ਬੰਦ ਕੀਤੇ, ਉਹਨੂੰ ਇਸ਼ਤਿਹਾਰਾਂ ਨਾਲ ਕੋਈ ਫਰਕ ਨਹੀਂ ਪੈਂਦਾ, ਫਰਕ ਨਹੀਂ ਪੈਂਦਾ। ਉਹਦੇ ਬਿਜ਼ਨਸ ਹੀ ਐਡੇ ਵੱਡੇ ਨੇ, ਉਹਦੇ ਬਿਜ਼ਨਸ ਹੀ ਐਡੇ ਵੱਡੇ ਨੇ, ਉਹਨੇ ਪਹਿਲੀਆਂ ਸਰਕਾਰਾਂ ਤੋਂ ਲਾਹੇ ਹੀ ਐਡੇ ਐਡੇ ਵੱਡੇ ਲਏ। ਤੁਸੀਂ ਇਹ ਲਾ ਲਓ, ਮੈਂ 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 ਤਾਂ ਸਾਫ਼ ਕਹੂੰਗਾ ਕਿ ਪੰਜਾਬ ਨੂੰ ਅਕਾਲੀ ਔਰ ਅਕਾਲੀ ਦਲ ਦੀ ਸਰਕਾਰ ਸਮੇਤ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਬਰਜਿੰਦਰ ਸਿੰਘ ਹਮਦਰਦ ਦੇ Ajit ਅਖਬਾਰ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਉਹ ਸੰਗਰੂਰ ਦੇ ਵਿੱਚ ਜੇ ਦੋ ਕਰੋੜ ਦਾ ਸਮਾਨ ਖਰੀਦਣਾ ਜਾਂ ਪੰਜ ਕਰੋੜ ਦਾ ਸਮਾਨ ਖਰੀਦਣਾ, ਟੈਂਡਰ ਸੰਗਰੂਰ ਦੇ ਟੈਂਡਰ ਉਹ ਅੰਮ੍ਰਿਤਸਰ ਗੁਰਦਾਸਪੁਰ ਵਾਲੇ ਪਾਸੇ ਲਾ ਦਿੰਦੇ ਸੀ ਤਾਂ ਕਿ ਉੱਥੋਂ ਦੇ ਉਹਦੇ ਠੇਕੇਦਾਰ ਹੀ ਨਾ ਹੋਣ। ਹੁਣ ਇਹ ਗੱਲਾਂ ਜੇ ਬਰਜਿੰਦਰ ਸਿੰਘ ਕਹਿੰਦੇ ਜੀ ਮੈਂ ਤਾਂ ਐਡੀਟਰ ਨਹੀਂ ਹੈਗਾ, ਜਾਂ ਐਡੀਟਰ ਨੇ ਆਪਣਾ ਕੋਈ ਹੋਰ ਥਾਪਤਾ ਵੀ ਦਫ਼ਤਰਾਂ ਚ ਕਰਦਾ ਹੋਵੇ, ਹੁਣ ਇਹ ਤੋਂ ਉਹ ਭੱਜ ਨਹੀਂ ਸਕਦਾ। ਕਿਵੇਂ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਕਿਵੇਂ ਮੂੰਹ ਦਿਖਾਊਗਾ, ਕਿਵੇਂ ਕਹੂਗਾ, ਉਹ ਕਿਵੇਂ ਸਾਬਤ ਕਰੂਗਾ ਕਿ ਮੈਂ ਤਾਂ ਅਖਬਾਰ ਦਾ ਐਡੀਟਰ ਨਹੀਂ ਹੈਗਾ? ਕਿਉਂਕਿ ਅਖਬਾਰ ਦੇ ਵਿੱਚ Barjinder Hamdard ਤੋਂ ਬਿਨਾਂ ਪਤਾ ਨਹੀਂ ਹੁੰਦਾ। ਸਾਰੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਕੋਲੇ ਜਿੰਨੇ ਆਇਡੈਂਟੀ ਕਾਰਡ ਨੇ ਉਹਦੇ Barjinder Hamdard ਦੇ ਦੱਸ ਦਿੰਦੇ, ਫਿਰ ਉਹ ਕਿਵੇਂ ਕਹਿੰਦਾ ਕਿ ਮੈਂ ਤਾਂ ਐਡੀਟਰ ਨਹੀਂ ਹੈਗਾ, ਅਦਾਲਤਾਂ ਦੇ ਵਿੱਚ ਨਹੀਂ ਆਉਂਦਾ। ਸੋ ਇਹ ਚੀਜ਼ਾਂ ਨੇ ਜੀ, ਜਦੋਂ ਜਦੋਂ ਇਹ ਜਿਹੇ ਇਹ ਦਾ ਵਪਾਰ ਕਰਨ ਵਾਲੇ ਜਿਹੜੇ ਅਦਾਰੇ ਨੇ, ਜਿੰਨਾ ਚਿਰ ਇਹ ਪ੍ਰੈਸ ਦੁਬਾਰਾ ਦਾ ਖਹਿੜਾ ਨਹੀਂ ਛੱਡਦੇ, ਪ੍ਰੈਸ ਆਜ਼ਾਦ ਨਹੀਂ ਬਲਕਿ ਪ੍ਰੈਸ ਦੇ ਵੱਲੋਂ ਗੁਲਾਮ ਹੁੰਦੀ ਜਾਊਗੀ। ਅੱਜ ਦੀ ਹਾਲਤ ਤੁਸੀਂ ਦੇਖ ਹੀ ਲਿਆ।